ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਕਿਰਪਾ ਕਰ ਰਹੇ ਨੇ। ਤੇ ਸਾਧ ਸੰਗਤ ਜੀ, ਸਾਨੂੰ ਜੋ ਗੁਰੂ ਦੀ ਮਹਾਨਤਾ ਹੈ ਨਾ, ਉਹਦੇ ਬਾਰੇ ਦੱਸਦੇ ਨੇ ਕਿ ਭਾਈ ਗੁਰੂ ਕਿਉਂ ਜ਼ਰੂਰੀ ਹੈ। ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਾਧ ਸੰਗਤ ਜੀ ਹਰ ਪ੍ਰਕਾਰ ਨਾਲ, ਚਾਹੇ ਫਿਰ ਉਹ ਕੋਈ ਵੀ ਖੇਤਰ ਹੋਵੇ, ਸਮਾਜਿਕ ਹੈ, ਰਾਜਨੀਤਿਕ ਹੈ, ਧਾਰਮਿਕ ਹੈ, ਪਰਿਵਾਰਕ ਹੈ, ਸਾਧ ਸੰਗਤ ਜੀ ਹਰ ਪੱਖ ਤੋਂ ਸਾਧ ਸੰਗਤ ਜੀ ਸਾਡੀ ਬਾਂਹ ਫੜਦੇ ਨੇ। ਤੇ ਸਾਧ ਸੰਗਤ ਜੀ, ਜੇ ਜ਼ਿੰਦਗੀ 'ਚ ਗੁਰੂ ਨਾ ਹੋਵੇ ਨਾ, ਤਾਂ ਅਨੇਕਾਂ ਪ੍ਰਕਾਰ ਦੇ ਸਾਧ ਸੰਗਤ ਜੀ ਸਮੱਸਿਆ ਆਉਂਦੀ ਹੈ। ਸਭ ਤੋਂ ਪਹਿਲਾਂ ਸਾਡੇ ਮਾਤਾ ਪਿਤਾ ਗੁਰੂ ਨੇ ਕਿ ਭਾਈ ਜਿਨ੍ਹਾਂ ਨੇ ਸਾਨੂੰ ਸਿੱਖਿਆ ਦਿੱਤੀ, ਬੋਲਣਾ ਸਿਖਾਇਆ, ਚੱਲਣਾ ਸਿਖਾਇਆ, ਉੱਠਣਾ ਬੈਠਣਾ ਸਿਖਾਇਆ, ਸੱਭਿਆਚਾਰ ਨਾਲ ਜੋੜਿਆ ਸਾਧ ਸੰਗਤ ਜੀ, ਚੰਗੇ ਬੁਰੇ ਦੀ ਪਹਿਚਾਣ ਦੱਸੀ। ਉਸ ਤੋਂ ਬਾਅਦ ਸਾਧ ਸੰਗਤ ਜੀ ਸਕੂਲ ਦੇ ਵਿੱਚ ਅਧਿਆਪਕ ਆਉਂਦੇ ਨੇ। ਇਹ ਸਾਧ ਸੰਗਤ ਜੀ, ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੱਲ ਕਰ ਰਹੇ ਨੇ ਭਾਈ ਅਧਿਆਤਮਕ ਗੁਰੂ ਦੀ। ਉਹ ਗੁਰੂ ਸਾਧ ਸੰਗਤ ਜੀ ਜੋ ਸਾਡੇ ਅੰਦਰ ਦੇ ਕਪਾਟ ਖੋਲ ਦਿੰਦਾ ਆ, ਸਾਡੇ ਅੰਦਰ ਵਹਿਮ ਭਰਮ ਅਡੰਬਰ ਪਖੰਡ ਨੂੰ ਦੂਰ ਕਰਦਾ, ਸਾਨੂੰ ਸੱਚ ਦੱਸਦਾ ਸਾਧ ਸੰਗਤ ਜੀ। ਸਾਧ ਸੰਗਤ ਜੀ, ਕਈ ਵਾਰੀ ਜੋ ਮਾਤਾ ਪਿਤਾ ਨੇ ਉਹ ਬੱਚੇ ਨੂੰ ਵਹਿਮ ਭਰਮ 'ਚ ਪਾ ਦਿੰਦੇ ਨੇ, ਬੱਚੇ ਨੂੰ ਡਰਪੋਕ ਬਣਾ ਦਿੰਦੇ ਨੇ, ਸਾਧ ਸੰਗਤ ਜੀ ਕਾਇਰ ਬਣਾ ਦਿੰਦੇ ਨੇ। ਬੱਚਾ ਕਾਲੇ ਧਾਗੇ ਤਵੀਤਾਂ ਤੋਂ ਡਰਦਾ ਹੈ, ਹਨੇਰੇ ਤੋਂ ਡਰਦਾ। ਸਾਧ ਸੰਗਤ ਜੀ, ਆਪਣੇ ਹੀ ਘਰ ਦੇ ਵਿੱਚ ਇਕੱਲਾ ਬੱਚਾ ਜੋ ਹੈ ਛੱਤ ਤੇ ਨਹੀਂ ਜਾ ਸਕਦਾ, ਕਿਉਂਕਿ ਸਾਧ ਸੰਗਤ ਜੀ ਮਾਤਾ ਪਿਤਾ ਨੇ ਡਰਾਇਆ ਹੈ। ਸਾਧ ਸੰਗਤ ਜੀ, ਬਹੁਤ ਸਾਰੇ ਭਾਈ ਪੜ੍ਹੇ ਲਿਖੇ ਇਨਸਾਨ ਵੀ ਗਲਤ ਕੰਮ ਕਰ ਜਾਂਦੇ ਨੇ। ਸਾਧ ਸੰਗਤ ਜੀ, ਪਰ ਜੋ ਅਧਿਆਤਮਕ ਗੁਰੂ ਹੈ ਸਾਧ ਸੰਗਤ ਜੀ, ਉਹ ਹਰ ਪੱਖ ਤੋਂ ਇਨਸਾਨ ਨੂੰ ਪਰਫੈਕਟ ਬਣਾਉਂਦਾ ਹੈ। ਸਤਿਗੁਰ ਜੀ ਇਹੀ ਅੱਜ ਸਮਝਾਉਣ ਆਏ ਨੇ, ਸਤਿਗੁਰ ਹਮੋ ਲਖਾਈ ਬਾਟ, ਜਨਮ ਪਾਛਲੇ ਪਾਪ ਨਸਾਨੇ, ਮਿਟੋ ਗੋ ਸਭ ਸੰਤਾਪ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਸੱਚਾ ਸਤਿਗੁਰ ਹੈ ਉਹ ਹਮੇਸ਼ਾ ਹੀ ਸੱਚ ਦਾ ਰਸਤਾ ਦਿਖਾਵੇਗਾ। ਸਤਿਗੁਰ ਹਮੋ ਲਖਾਈ ਬਾਟ, ਤੇ ਸਾਧ ਸੰਗਤ ਜੀ ਬੇਗਮਪੁਰਾ ਦਾ ਰਸਤਾ ਦਿਖਾਵੇਗਾ। ਜਨਮ ਪਾਛਲੇ ਪਾਪ ਨਸਾਨੇ, ਮਿਟੋ ਗੋ ਸਭ ਸੰਤਾਪ। ਤੇ ਸਾਧ ਸੰਗਤ ਜੀ, ਉਸ ਰਸਤੇ ਤੇ ਚੱਲ ਕੇ ਸਾਡੇ ਜੋ ਕੀਤੇ ਹੋਏ ਕਰਮ ਨੇ ਉਹ ਨਸ਼ਟ ਹੋ ਸਕਦੇ ਨੇ। ਸਾਧ ਸੰਗਤ ਜੀ, ਬਾਰ-ਬਾਰ ਬੇਨਤੀ, ਜੋ ਪੇ ਹਮ ਨਾ ਪਾਪ ਕਰੰਤਾ, ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ। ਇਹ ਸਾਧ ਸੰਗਤ ਜੀ ਸੱਚ ਹੈ।
ਜੇਕਰ ਆਪਾਂ ਗੁਰੂ ਦੇ ਵਾਲੇ ਬਣਦੇ ਹਾਂ, ਗੁਰੂ ਦੀ ਗੱਲ ਮੰਨਦੇ ਹਾਂ, ਜੇਕਰ ਸਾਡੇ ਤੋਂ ਗਲਤੀਆਂ ਹੋਈਆਂ ਨੇ ਨਾ ਸਾਧ ਸੰਗਤ ਜੀ, ਉਹ ਮਾਫ ਹੋ ਸਕਦੀਆਂ ਨੇ। ਪਰ ਸਾਧ ਸੰਗਤ ਜੀ, ਗਲਤੀਆਂ ਉਦੋਂ ਹੀ ਮਾਫ ਹੋਣਗੀਆਂ ਜੇ ਆਪਾਂ ਵਾਅਦਾ ਕਰਦੇ ਹਾਂ ਕਿ ਭਾਈ ਅੱਜ ਤੋਂ ਬਾਅਦ ਮੈਂ ਕੋਈ ਗਲਤ ਕੰਮ ਨਹੀਂ ਕਰਾਂਗਾ, ਅੱਜ ਤੋਂ ਬਾਅਦ ਮੈਂ ਉਹੀ ਗੱਲ ਕਰਾਂਗਾ, ਉਹੀ ਕੰਮ ਕਰਾਂਗਾ ਜੋ ਮੇਰੇ ਗੁਰੂ ਜੀ ਕਹਿੰਦੇ ਨੇ, ਜੋ ਮੇਰੇ ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ। ਤੇ ਸਾਧ ਸੰਗਤ ਜੀ, ਇਹ ਜੋ ਸਰੀਰ ਦੇ ਕਲੇਸ਼ ਨੇ, ਮਨ ਦੇ ਝਗੜੇ ਨੇ ਸਾਧ ਸੰਗਤ ਜੀ, ਮਨ ਦੀ ਤ੍ਰਿਸ਼ਨਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਭ ਖਤਮ ਹੋ ਜਾਂਦਾ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਇਹੀ ਸਤਿਗੁਰ ਜੀ ਸਮਝਾਉਂਦੇ ਨੇ, ਸਤਿਗੁਰ ਹਮੋ ਲਖਾਈ ਬਾਟ, ਕਿ ਭਾਈ ਜੋ ਸੱਚਾ ਸਤਿਗੁਰ ਹੈ ਉਹ ਹਮੇਸ਼ਾ ਸੱਚ ਦਾ ਰਸਤਾ ਦਿਖਾਏਗਾ। ਜਨਮ ਪਾਛਲੇ ਪਾਪ ਨਿਸ਼ਾਨੇ, ਮਿਟੋਗੋ ਸਭ ਸੰਤਾਪ, ਤੇ ਭਾਈ ਤੇਰੇ ਸਾਰੇ ਦੁੱਖ ਦਰਦ ਨੇ ਉਹ ਖਤਮ ਕਰ ਦੇਗਾ। ਨਹੀਂ ਤਾਂ ਸਾਧ ਸੰਗਤ ਜੀ, ਗੁਰੂ ਜੀ ਅੱਜ ਕਹਿੰਦੇ ਨੇ ਨਾ ਕਿ ਭਾਈ ਸੱਚਾ ਗੁਰੂ ਸੱਚਾ ਰਸਤਾ ਦਿਖਾਉਂਦਾ ਹੈ। ਤੇ ਸਾਧ ਸੰਗਤ ਜੀ, ਇੱਥੇ ਢੋਂਗੀ ਗੁਰੂ ਵੀ ਬਹੁਤ ਨੇ, ਦਿਖਾਵੇ ਵਾਲੇ ਸਾਧੂ ਵੀ ਬਹੁਤ ਨੇ। ਸਾਧ ਸੰਗਤ ਜੀ ਆਪ ਵੀ ਡੁੱਬਦੇ ਨੇ ਤੇ ਆਪਣੇ ਚੇਲਿਆਂ ਨੂੰ ਵੀ ਨਾਲ ਲੈ ਕੇ ਡੁੱਬ ਜਾਂਦੇ ਨੇ। ਸਾਧ ਸੰਗਤ ਜੀ, ਬਹੁਤੇ ਨੇ ਜੋ ਸਾਨੂੰ ਕਰਮ ਕਾਂਡਾਂ ਦੇ ਵਿੱਚ ਪਾਉਂਦੇ ਨੇ, ਵਹਿਮ ਭਰਮ ਅਡੰਬਰ ਪਖੰਡਾਂ 'ਚ ਪਾਉਂਦੇ ਨੇ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਮਹਾਨ ਗੁਰੂ ਸਾਧ ਸੰਗਤ ਜੀ ਸਾਡੇ ਅੰਦਰ ਦੇ ਕਪਾਟ ਖੋਲ ਦਿੰਦੇ ਨੇ। ਜਨਮ ਪਾਛਲੇ ਪਾਪ ਨਿਸ਼ਾਨੇ, ਮਿਟੋ ਗੋ ਸਭ ਸੰਤਾਪ। ਤੇ ਸਾਧ ਸੰਗਤ ਜੀ, ਜਦੋਂ ਗਿਆਨ ਦੇ ਦਰਵਾਜ਼ੇ ਖੁੱਲਦੇ ਨੇ ਨਾ, ਇਹ ਸਾਰੇ ਦੁੱਖ ਤ੍ਰਿਸ਼ਨਾਵਾਂ ਸਭ ਖਤਮ ਹੋ ਜਾਂਦੀਆਂ ਨੇ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਬਾਹਰ ਖੋਜਤ ਜਨਮ ਗਵਾਏ, ਉਨ ਮਨ ਧਿਆਨ ਰਹਿ ਕਟਿਆਪ। ਕਿ ਸਾਧ ਸੰਗਤ ਜੀ, ਸੱਚਾ ਗੁਰੂ ਹਮੇਸ਼ਾ ਸਾਨੂੰ ਅੰਦਰ ਬੈਠੇ ਪਰਮਾਤਮਾ ਨਾਲ ਜੋੜੇਗਾ। ਸਾਧ ਸੰਗਤ ਜੀ, ਜੋ ਦਿਖਾਵੇ ਵਾਲੇ ਗੁਰੂ ਨੇ ਭਾਈ ਉਹ ਸਾਨੂੰ ਕਰਮ ਕਾਂਡਾਂ ਨਾਲ ਜੋੜਨਗੇ। ਸਾਧ ਸੰਗਤ ਜੀ, ਉਹ ਬਾਹਰ ਦੀ ਭਗਤੀ ਨਾਲ ਜੋੜਨਗੇ। ਪਰ ਜੋ ਸੱਚੇ ਸੰਤ ਨੇ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਵਰਗੇ, ਉਹ ਇਹੀ ਕਹਿਣਗੇ ਕਿ ਬੇਟਾ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਕੋਈ ਵਰਤ ਰੱਖਣ ਦੀ ਲੋੜ ਨਹੀਂ, ਕੋਈ ਜੋਤ ਦੀ ਲੋੜ ਨਹੀਂ, ਕੋਈ ਅਗਰਬੱਤੀ ਦੀ ਲੋੜ ਨਹੀਂ, ਕਿ ਬੇਟਾ ਤੇਰੇ ਅੰਦਰ ਹੀ ਪਰਮਾਤਮਾ ਹੈ। ਤੇ ਮਿਲੇਗਾ ਕਿਵੇਂ? ਕਿ ਭਾਈ ਗੁਰੂ ਤੋਂ ਨਾਮ ਸ਼ਬਦ ਲੈ, ਕੰਮ ਧੰਦਾ ਕਰ, ਉਸ ਸ਼ਬਦ ਦੀ ਕਮਾਈ ਕਰ, ਰਿਸ਼ਤੇਦਾਰੀਆਂ ਨਿਭਾ, ਜ਼ਿੰਮੇਦਾਰੀਆਂ ਨਿਭਾ, ਸ਼ਬਦ ਦੀ ਕਮਾਈ ਕਰ। ਤੇ ਸਾਧ ਸੰਗਤ ਜੀ, ਸੱਚਾ ਗੁਰੂ ਹਮੇਸ਼ਾ ਹੀ ਇਹ ਕਹੇਗਾ, ਬਾਹਰ ਖੋਜਤ ਜਨਮ ਗਵਾਏ, ਕਿ ਬੇਟਾ ਜੇ ਤੂੰ ਬਾਹਰ ਲੱਭਦਾ ਰਿਹਾ ਤੇਰੀ ਸਾਰੀ ਜ਼ਿੰਦਗੀ ਵਿਅਰਥ ਚਲੀ ਜਾਣੀ ਹੈ। ਉਨ ਮਨ ਧਿਆਨ ਰਹੇ ਕਟ ਆਪ। ਤੇ ਭਾਈ ਆਪਣੇ ਅੰਦਰ ਨਿਗਾਹ ਮਾਰ, ਸਹਿਜ ਅਵਸਥਾ ਦੇ ਵਿੱਚ ਜਾ, ਤੇਰੇ ਅੰਦਰ ਜੋ ਤ੍ਰਿਵੈਣੀ ਹੈ, ਤੇਰੇ ਅੰਦਰ ਜੋ ਖਜ਼ਾਨਾ ਹੈ ਭਾਈ ਉੱਥੋਂ ਤੱਕ ਪਹੁੰਚ, ਜਿਹੜਾ ਹੀਰਾ ਹੈ, ਹਰ ਸੋ ਹੀਰਾ ਛਾੜ ਕੇ।
ਤੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਦੇ ਦਿਖਾਏ ਮਾਰਗ ਤੇ ਚੱਲਾਂਗੇ ਨਾ, ਇਹ ਸਾਧ ਸੰਗਤ ਜੀ ਸਤਿਗੁਰੂ ਹੀ ਹੈ ਜੋ ਸਾਨੂੰ ਨਾਮ ਸ਼ਬਦ ਦਿੰਦਾ ਆ। ਸਾਧ ਸੰਗਤ ਜੀ ਇਹੀ ਕਹਿੰਦਾ ਕਿ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੇ ਸਾਧ ਸੰਗਤ ਜੀ, ਨਾਮੇ ਹੀ ਤੇ ਸਭ ਕੁਝ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਕਿ ਸਾਧ ਸੰਗਤ ਜੀ, ਮਿਲਣਾ ਸਾਨੂੰ ਸ਼ਬਦ ਦੇ ਨਾਲ ਹੀ ਹੈ, ਤੇ ਭਾਈ ਗੁਰੂ ਤੋਂ ਬਿਨਾ ਕੋਈ ਹੋਰ ਸ਼ਬਦ ਦੇ ਵੀ ਨਹੀਂ ਸਕਦਾ। ਨਾਮੇ ਹੀ ਤੇ ਸਭ ਕੁਝ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੈ ਸਾਧ ਨਾ ਜਾਪੈ। ਕਿ ਸਾਧ ਸੰਗਤ ਜੀ, ਜੋ ਗੁਰੂ ਸ਼ਬਦ ਦਿੰਦਾ ਆ ਉਹ ਇੰਨਾ ਮਿੱਠਾ ਹੈ ਸਾਧ ਸੰਗਤ ਜੀ, ਸਾਰੇ ਸੰਸਾਰ ਦੇ ਰਸ ਫਿੱਕੇ ਪੈ ਜਾਂਦੇ ਨੇ। ਤੇ ਸਾਧ ਸੰਗਤ ਜੀ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰਮੁਖ ਗਾਵੈ ਗੁਰਮੁਖ ਬੂਝੈ ਗੁਰਮੁਖ ਸ਼ਬਦ ਵਿਚਾਰੈ, ਜਿਉ ਪਿੰਡ ਸਭ ਗੁਰ ਤੇ ਉਪਜੇ ਗੁਰਮੁਖ ਕਾਰਜ ਸਵਾਰੈ। ਕਿ ਭਾਈ ਜੋ ਗੁਰੂ ਵਾਲੇ ਬਣ ਜਾਂਦੇ ਨੇ ਨਾ ਸਾਧ ਸੰਗਤ ਜੀ, ਤੇ ਗੁਰੂ ਜੇ ਵਚਨ ਮੰਨਦੇ ਨੇ, ਗੁਰੂ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ ਹੈ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖਟੈ ਸੰਸਾਰੈ, ਮਾਇਆ ਮੋਹ ਸਦਾ ਦੁਖ ਪਾਏ, ਬਿਨ ਗੁਰ ਅਤ ਪਿਆਰੈ। ਸਾਧ ਸੰਗਤ ਜੀ, ਬੜੇ ਧਿਆਨ ਨਾਲ ਸੁਣਨਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵੀ ਬਹੁਤ ਸੁੰਦਰ ਫਰਮਾਨ ਹੈ ਕਿ ਭਾਈ ਮਨਮੁਖ ਅੰਧਾ ਅੰਧ ਕਮਾਵੈ। ਜੋ ਗੁਰੂ ਵਾਲੇ ਨਹੀਂ ਹੈ, ਗੁਰੂ ਦੀ ਗੱਲ ਨਹੀਂ ਮੰਨਦੇ, ਸਾਧ ਸੰਗਤ ਜੀ ਉਹ ਅੰਧ ਕਮਾਉਂਦੇ ਨੇ, ਪਾਪ ਕਰਦੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਚੰਗੇ ਬੁਰੇ ਦੀ ਪਹਿਚਾਣ ਹੀ ਨਹੀਂ ਹੁੰਦੀ। ਬਿਖ ਕਟੈ ਸੰਸਾਰ, ਮਾਇਆ ਮੋਹ ਸਦਾ ਦੁਖ ਪਾਏ, ਬਿਨ ਗੁਰ ਅਤ ਪਿਆਰੇ। ਸਾਧ ਸੰਗਤ ਜੀ, ਇਹ ਜੋ ਪੈਸਾ ਹੈ, ਘਰ ਪਰਿਵਾਰ ਹੈ, ਬੁਰੇ ਨਹੀਂ ਹੈ ਨਾ। ਗੁਰਾਂ ਨੇ ਮਨਾ ਕੀਤਾ ਪੈਸੇ ਕਮਾਉਣ ਤੋਂ ਸਾਧ ਸੰਗਤ ਜੀ, ਪਰ ਸਤਿਗੁਰਾਂ ਨੇ ਇੱਕ ਗੱਲ ਕਹੀ ਹੈ, ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ। ਮਾਇਆ ਮੋਹ ਸਦਾ ਦੁਖ ਪਾਏ, ਬਿਨ ਗੁਰ ਅਤ ਪਿਆਰੇ। ਕਿ ਭਾਈ ਬਿਨਾ ਗੁਰੂ ਦੇ ਗਿਆਨ ਦੇ ਸਾਧ ਸੰਗਤ ਜੀ ਸਾਰੀਆਂ ਚੀਜ਼ਾਂ ਤੰਗ ਕਰਦੀਆਂ ਨੇ, ਇਹ ਸਾਰੀਆਂ ਚੀਜ਼ਾਂ ਸਾਨੂੰ ਦੁੱਖ ਦਿੰਦੀਆਂ ਨੇ ਸਾਧ ਸੰਗਤ ਜੀ। ਫਿਰ ਉਹ ਭਾਵੇਂ ਪੈਸਾ ਹੈ, ਪਰਿਵਾਰ ਹੈ। ਮੈਂ ਰੋਜ਼ ਬੇਨਤੀ ਕਰਦਾ ਸਾਧ ਸੰਗਤ ਜੀ, ਸਾਡੇ ਘਰ 'ਚ ਜੋ ਕਲੇਸ਼ ਨੇ ਨਾ, ਉਹ ਅਸੀਂ ਖੁਦ ਪੈਦਾ ਕੀਤੇ ਨੇ ਤੇ ਦੋਸ਼ ਦਿੰਨੇ ਆ ਭਾਈ ਪ੍ਰਮਾਤਮਾ ਨੂੰ। ਜੇਕਰ ਕੋਈ ਸ਼ਰਾਬ ਪੀਏਗਾ ਸਾਧ ਸੰਗਤ ਜੀ, ਘਰ 'ਚ ਕਲੇਸ਼ ਹੋਏਗਾ ਜੀ। ਜੂਆ ਖੇਡੇਗਾ, ਕਲੇਸ਼ ਹੋਏਗਾ। ਸਾਧ ਸੰਗਤ ਜੀ, ਮਨ 'ਚ ਹੰਕਾਰ ਹੋਵੇ, ਚਾਹੇ ਫਿਰ ਉਹ ਪਤੀ ਹੈ, ਪਤਨੀ ਹੈ, ਬੱਚੇ ਨੇ, ਬਜ਼ੁਰਗ ਨੇ, ਕਿਸੇ ਦੇ ਮਨ 'ਚ ਹੰਕਾਰ ਹੋਵੇ ਤਾਂ ਘਰ 'ਚ ਕਲੇਸ਼ ਹੁੰਦਾ ਹੈ। ਤੇ ਸਤਿਗੁਰ ਜੀ ਕੀ ਕਹਿੰਦੇ ਨੇ? ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਕੇ ਭਾਈ ਹੰਕਾਰ ਨਹੀਂ ਕਰਨਾ। ਤੇ ਤਾਂ ਹੀ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਗੁਰੂ ਦੀ ਗੱਲ ਮੰਨ। ਤੇ ਸਾਧ ਸੰਗਤ ਜੀ ਜੋ ਗੁਰੂ ਦੀ ਗੱਲ ਮੰਨਦੇ ਨੇ ਉਹੀ ਸਾਧ ਸੰਗਤ ਜੀ ਬੇਗਮਪੁਰਾ ਦੇ ਵਾਸੀ ਬਣਦੇ ਨੇ। ਢੋਈ ਤਿਸ ਤਿਸ ਹੀ ਨੋ ਮਿਲੈ ਜਿਨ ਪੂਰਾ ਗੁਰ ਲੱਭਾ। ਕਿ ਭਾਈ ਜਿਹਦੇ ਕੋਲ ਪੂਰਾ ਗੁਰੂ ਹੈ ਉਸ ਨੂੰ ਹੀ ਅੱਗੇ ਸਥਾਨ ਮਿਲਦਾ ਸਾਧ ਸੰਗਤ ਜੀ। ਤੇ ਆਓ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਆਪਣੇ ਅੰਦਰ ਧਿਆਨ ਧਰ। ਤੇ ਸਾਧ ਸੰਗਤ ਜੀ, ਕੀ ਹੋਵੇਗਾ ਸਾਡੇ ਅੰਦਰ ਧਿਆਨ ਧਰਨ ਨਾਲ? ਸਤਿਗੁਰੂ ਜੀ ਫਰਮਾਉਂਦੇ ਨੇ, ਸ਼ਬਦ ਅਨਾਹਦ ਬਾਜਤ ਘਟ ਮੈਂ, ਕਿ ਭਾਈ ਬੜੇ ਧਿਆਨ ਨਾਲ ਸੁਣ, ਮਨ ਦੀਆਂ ਅੱਖਾਂ ਨਾਲ ਸੁਣ, ਇਹਨਾਂ ਕੰਨਾਂ ਦੇ ਨਾਲ ਸੁਣ। ਸ਼ਬਦ ਅਨਾਹਦ, ਕਿ ਭਾਈ ਸਾਡੇ ਅੰਦਰ ਨਾ ਇੱਕ ਅਨਹਦ ਰਾਗ, ਸਾਧ ਸੰਗਤ ਜੀ, ਅਨਹਦ ਨਾਦ ਵੱਜ ਰਿਹਾ ਹੈ। ਅਗਮ ਗਿਆਨ ਬਹੁ ਗੁਰੂ ਪ੍ਰਤਾਪ। ਤੇ ਸਾਧ ਸੰਗਤ ਜੀ, ਇਹ ਗੱਲ ਕੌਣ ਦੱਸ ਸਕਦਾ ਹੈ? ਕਿ ਭਾਈ ਸੱਚਾ ਗੁਰੂ ਹੀ ਦੱਸ ਸਕਦਾ ਹੈ। ਸਾਧ ਸੰਗਤ ਜੀ, ਜਿਹਨੇ ਉਹ ਨਾਦ ਸੁਣਿਆ ਹੋਵੇ, ਜੋ ਮੰਜ਼ਿਲ ਤੱਕ ਪਹੁੰਚਿਆ ਹੈ, ਉਹੀ ਸਾਧ ਸੰਗਤ ਜੀ ਮੰਜ਼ਿਲ ਦਾ ਪਤਾ ਦੱਸ ਸਕਦਾ ਹੈ, ਹੱਥ ਫੜ ਕੇ ਸਾਨੂੰ ਲਿਜਾ ਵੀ ਸਕਦਾ ਹੈ। ਤੇ ਅੱਜ ਗੁਰੂ ਜੀ ਫਰਮਾਉਂਦੇ ਨੇ, ਸ਼ਬਦ ਅਨਾਹਦ ਬਾਜਤ ਘਟ ਮੈਂ, ਕਿ ਬੇਟਾ ਤੇਰੇ ਅੰਦਰ ਨਾ ਅਨਹਦ ਨਾਦ ਵੱਜ ਰਹੇ ਨੇ। ਸਾਧ ਸੰਗਤ ਜੀ ਮਿਲਣਗੇ ਕਿਵੇਂ? ਅਗਮ ਗਿਆਨ ਬਹੁ ਗੁਰੂ ਪ੍ਰਤਾਪ, ਕਿ ਭਾਈ ਗੁਰੂ ਦੇ ਗਿਆਨ ਨਾਲ ਗੁਰੂ ਦੇ ਮਾਰਗ ਤੇ ਚੱਲ, ਤੇ ਗੁਰੂ ਦਾ ਜਦੋਂ ਪ੍ਰਸ਼ਾਦ ਮਿਲੇਗਾ ਭਾਈ ਇਹ ਸਾਰੀ ਕਿਰਪਾ ਹੋ ਜਾਣੀ ਹੈ। ਸਾਧ ਸੰਗਤ, ਸਤਿਗੁਰਾਂ ਦੀ ਮਹਿਮਾ ਦਾ ਬਿਆਨ ਹੈ ਕਿ ਭਾਈ ਗੁਰੂ ਇੰਨਾ ਮਹਾਨ ਹੈ ਕਿ ਭਾਈ ਅੰਦਰ ਬੈਠੇ ਮਾਲਿਕ ਨੂੰ ਸਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ। ਸਾਧ ਸੰਗਤ ਜੀ, ਕੋਈ ਸ਼ਹਿਰ ਛੱਡ ਕੇ, ਪਿੰਡ ਛੱਡ ਕੇ ਕਿਤੇ ਵੀ ਜਾਣ ਦੀ ਲੋੜ ਨਹੀਂ। ਜੇ ਆਪਾਂ ਸੋਚੀਏ ਨਾ ਭਾਈ ਕਿ ਪਰਮਾਤਮਾ ਦੇ ਪ੍ਰਾਪਤੀ ਵਾਸਤੇ ਮੈਂ ਉੱਥੇ ਜਾਵਾਂ, ਉੱਥੇ ਜਾਵਾਂ, ਸਤਿਗੁਰੂ ਜੀ ਫਰਮਾਉਂਦੇ ਭਾਈ ਕੋਈ ਲੋੜ ਨਹੀਂ ਕਿਤੇ ਜਾਣ ਦੀ। ਤੇ ਜਾਣਾ ਹੈ ਤਾਂ ਆਪਣੇ ਅੰਦਰ ਦੀ ਖੋਜ ਕਰ। ਸਾਧ ਸੰਗਤ ਜੀ, ਯਾਤਰਾ ਕਰਨੀ ਹੈ ਆਪਣੇ ਅੰਦਰ ਦੀ ਕਰੀ। ਸ਼ਬਦ ਅਨਾਹਦ ਬਾਜਤ ਘਟ ਮੈਂ, ਅਗਮ ਗਿਆਨ ਬੋ ਗੁਰੂ ਪ੍ਰਤਾਪ। ਤੇ ਸਾਧ ਸੰਗਤ ਜੀ, ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਸਤਿਗੁਰ ਜੀ ਫਰਮਾਉਂਦੇ ਨੇ ਨਾ, ਅਗਮ ਗਿਆਨ ਬੋ ਗੁਰੂ ਪ੍ਰਤਾਪ। ਸਤਿਗੁਰ ਦੀ ਬਾਣੀ ਇੰਨੀ ਮਿੱਠੀ ਹੈ ਸਾਧ ਸੰਗਤ ਜੀ, ਸਾਚੇ ਗੁਰ ਕੀ ਸਾਚੀ ਬਾਣੀ, ਕਿ ਭਾਈ ਇਹ ਸੱਚੇ ਗੁਰਾਂ ਦੀ ਬਾਣੀ ਹੈ। ਤੇ ਸਾਧ ਸੰਗਤ ਜੀ, ਸਾਨੂੰ ਜਿੰਦੇ ਜੀ ਹੀ ਜੋਤ 'ਚ ਜੋਤ ਸਮਾ ਦੇਵੇਗੀ ਸਾਡੀ। ਲੋਕੀ ਕਹਿੰਦੇ ਨੇ ਨਾ ਭਾਈ ਜੋ ਗੁਰੂਆਂ ਦਾ ਜਾਣ ਦਾ ਸਮਾਂ ਹੈ ਉਹਨੂੰ ਜੋਤੀ ਜੋਤ ਦਿਵਸ ਕਹਿੰਦੇ ਨੇ, ਪਰ ਸਾਧ ਸੰਗਤ ਜੀ, ਜੋ ਸੰਤਾਂ ਦੀ ਗੁਰੂਆਂ ਦੀ ਜੋਤ ਹੈ ਉਹ ਤਾਂ ਪਹਿਲੇ ਹੀ ਜੋਤ 'ਚ ਮਿਲੀ ਹੈ। ਤੇ ਸਾਧ ਸੰਗਤ ਜੀ, ਕਦੇ ਸਮਾਂ ਕੱਢ ਕੇ ਤੁਸੀਂ ਵੀ ਅੰਮ੍ਰਿਤ ਵੇਲੇ ਬੈਠਿਆ ਕਰੋ, ਆਪਣੇ ਅੰਦਰ ਸੁਣਨ ਦੀ ਕੋਸ਼ਿਸ਼ ਕਰੋ ਕਿ ਸਾਧ ਸੰਗਤ ਜੀ ਸੱਚਮੁੱਚ ਹੀ ਸਾਡੇ ਅੰਦਰ ਅਨਹਦ ਨਾਦ ਵੱਜ ਰਿਹਾ ਹੈ, ਜਿਹਨੂੰ ਸੁਣਨ ਤੋਂ ਬਾਅਦ ਸਾਰੀ ਦੁਨੀਆ ਫਿੱਕੀ ਲੱਗਣ ਲੱਗ ਜਾਂਦੀ ਹੈ। ਅੱਗੇ ਗੁਰੂ ਜੀ ਫਰਮਾਉਂਦੇ ਨੇ, ਧਨ ਦਾਰਾ ਮੈਂ ਰਹੋ ਮਗਨ ਨਿਤ, ਗੁਣਿਓ ਨਾ ਮਿਚ ਕੋ ਚਾਪ। ਕਿ ਭਾਈ ਇਹ ਗੁਰੂ ਦੀ ਗੱਲ ਤਾਂ ਮੰਨਦਾ ਨਹੀਂ, ਪਰ ਸਾਧ ਸੰਗਤ ਜੀ ਆਪਣੇ ਘਰ ਪਰਿਵਾਰ ਦੇ ਵਿੱਚ ਇਹ ਇੰਨਾ ਮਗਨ ਹੋ ਜਾਂਦਾ ਹੈ ਕਿ ਭੁੱਲ ਜਾਂਦਾ ਕਿ ਭਾਈ ਕਰਨ ਕੀ ਆਇਆ ਸੀ। ਇਹ ਪੈਸੇ ਕਮਾਉਣ 'ਚ ਇੰਨਾ ਬਿਜ਼ੀ ਹੋ ਜਾਂਦਾ ਸਾਧ ਸੰਗਤ ਜੀ, ਆਪਣੇ ਵੱਲ ਕਦੇ ਧਿਆਨ ਹੀ ਨਹੀਂ ਦਿੰਦਾ ਕਿ ਭਾਈ ਮੈਂ ਇੱਕ ਦਿਨ ਜਾਣਾ ਹੈ ਤੇ ਜਾਣ ਤੋਂ ਪਹਿਲਾਂ ਮੈਂ ਸੱਚ ਦੀ ਖੋਜ ਕਰ ਲਵਾਂ।
ਧਨ ਦਾਰਾ ਮੈਂ ਦਾਰਾ ਸਾਧ ਸੰਗਤ ਜੀ ਇਸਤਰੀ ਨੂੰ ਕਹਿੰਦੇ ਨੇ। ਧਨ ਦਾਰਾ ਮੈਂ ਰਹੋ ਮਗਨ, ਬਸ ਉਹਦੇ ਚ ਮਗਨ ਰਹਿੰਦਾ ਹੈ। ਗੁਣਿਓ ਨਾ ਵਿੱਚ ਕੋ ਚਾਪ, ਤੇ ਭਾਈ ਕਦੇ ਗੁਣਾਂ ਦੀ ਵਿਚਾਰ ਨਹੀਂ ਕੀਤੀ। ਕਹਿ ਰਵਿਦਾਸ ਗੁਰ ਰਾਹ ਦਿਖਾਵੈ, ਤ੍ਰਿਛਾ ਬੁਝ ਮਿਟ ਮਨ ਸੰਤਾਪ। ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਸੱਚਾ ਗੁਰੂ ਹੋਵੇਗਾ ਨਾ, ਉਹ ਸਾਡੇ ਅੰਦਰ ਦੇ ਸਾਰੇ ਵਿਸ਼ੇ ਵਿਕਾਰ ਖਤਮ ਕਰ ਦੇਵੇਗਾ। ਉਹ ਸਾਨੂੰ ਸੱਚ ਦਾ ਰਸਤਾ ਦਿਖਾਵੇਗਾ ਸਾਧ ਸੰਗਤ ਜੀ, ਜਿਹਦੇ ਵਿੱਚ ਸਾਡੀਆਂ ਸਾਰੀਆਂ ਤ੍ਰਿਸ਼ਨਾਵਾਂ, ਮਨ ਦੇ ਸਾਰੇ ਦੁੱਖ ਖਤਮ ਹੋ ਜਾਣਗੇ। ਕਹਿ ਰਵਿਦਾਸ ਗੁਰ ਰਾਹ ਦਿਖਾਵੈ, ਤ੍ਰਿਛਾ ਬੁਝ ਮਿਟ ਮਨ ਸੰਤਾਪ। ਸੰਤਾਪ ਸਾਧ ਸੰਗਤ ਜੀ ਜੋ ਦੁੱਖ ਨੇ, ਪਰੇਸ਼ਾਨੀਆਂ ਨੇ, ਉਹ ਸਾਰੀਆਂ ਖਤਮ ਹੋ ਜਾਣਗੀਆਂ। ਤੇ ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ, ਅੱਜ ਸਾਨੂੰ ਮਹਿਮਾ ਦੱਸੀ ਕਿ ਭਾਈ ਗੁਰੂ ਦੀ ਕੀ ਮਹਿਮਾ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਾਧ ਸੰਗਤ ਜੀ, ਜਿੰਨਾ ਮਰਜ਼ੀ ਪ੍ਰਕਾਸ਼ ਹੋਵੇ ਇਸ ਧਰਤੀ ਤੇ, ਚਾਹੇ ਸਾਧ ਸੰਗਤ ਜੀ ਸੈਂਕੜੇ ਸੂਰਜ ਹੋਣ, ਹਜ਼ਾਰਾਂ ਸੂਰਜ ਹੋਣ, ਸੈਂਕੜੇ ਚੰਦਰਮਾ ਹੋਣ, ਇੰਨਾ ਚਾਨਣ ਹੋਵੇ ਤਾਂ ਵੀ ਗੁਰੂ ਦੇ ਗਿਆਨ ਤੋਂ ਬਗੈਰ ਸਾਧ ਸੰਗਤ ਜੀ ਹਨੇਰਾ ਹੀ ਹਨੇਰਾ ਹੈ। ਇਹ ਸਾਧ ਸੰਗਤ ਜੀ ਇੰਨਾ ਮਹੱਤਵ ਹੈ ਗੁਰੂ ਦੇ ਗਿਆਨ ਦਾ। ਤੇ ਆਓ ਆਪਾਂ ਤਾਂ ਕਰਮਾਂ ਵਾਲੇ ਹਾਂ ਸਾਧ ਸੰਗਤ ਜੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਰੀਰਕ ਤੌਰ ਤੇ ਚਲੇ ਗਏ ਨੇ, ਪਰ ਸਾਧ ਸੰਗਤ ਜੀ ਉਹ ਪ੍ਰਮਾਤਮਾ ਰੂਪ ਨੇ। ਉਹਨਾਂ ਦੀ ਜੋਤ ਦੇ ਵਿੱਚ ਜੋਤ ਮਿਲੀ ਆ, ਉਹ ਪ੍ਰਮਾਤਮਾ ਦਾ ਰੂਪ ਬਣੇ ਨੇ। ਤੇ ਸਾਧ ਸੰਗਤ ਜੀ ਉਹ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਸ ਅਵਸਥਾ ਤੱਕ ਪਹੁੰਚੇ ਨੇ। ਰਾਮ ਕਬੀਰਾ ਏਕ ਪਏ ਹੈ, ਕੋਈ ਨਾ ਸਕੈ ਪਹਿਚਾਨ। ਤੇ ਸਾਧ ਸੰਗਤ ਜੀ, ਜੇ ਕਿਤੇ ਅਸੀਂ ਵੀ ਉਸ ਅਵਸਥਾ 'ਚ ਪਹੁੰਚਣਾ ਚਾਹੁੰਦੇ ਹਾਂ ਤਾਂ ਭਾਈ ਜੋ ਗੁਰੂ ਰਵਿਦਾਸ ਮਹਾਰਾਜ ਜੀ ਗੁਰਬਾਣੀ 'ਚ ਕਹਿੰਦੇ ਨੇ ਉਸ ਨੂੰ ਮੰਨਣ ਦੀ ਕੋਸ਼ਿਸ਼ ਕਰੋ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਿਓ ਤੇ ਬਾਰ-ਬਾਰ ਬੇਨਤੀ ਭਾਈ, ਅੱਜ ਗੁਰਾਂ ਨੇ ਵਚਨ ਦਿੱਤਾ ਹੈ ਕਿ ਸਾਧ ਸੰਗਤ ਜੀ ਬਿਨਾਂ ਗੁਰੂ ਦੇ ਗਿਆਨ ਤੋਂ ਨਾ ਇਹ ਜੋ ਮਾਇਆ ਹੈ ਬਹੁਤ ਤੰਗ ਕਰਦੀ ਹੈ। ਗੁਰੂ ਵਾਲਾ ਸਾਧ ਸੰਗਤ ਜੀ ਕਦੇ ਲਾਲਚ ਨਹੀਂ ਕਰੇਗਾ। ਕਿੰਨਾ ਹੀ ਪੈਸਾ ਸਾਹਮਣੇ ਪਿਆ ਹੋਵੇ ਸਾਧ ਸੰਗਤ ਜੀ, ਗੁਰੂ ਵਾਲਾ ਕਦੇ ਆਪਣਾ ਹੱਕ ਛੱਡਦਾ ਨਹੀਂ ਹੈ ਤੇ ਦੂਜੇ ਦਾ ਹੱਕ ਖਾਂਦਾ ਨਹੀਂ ਹੈ। ਸਾਧ ਸੰਗਤ ਜੀ, ਸੱਚੇ ਗੁਰੂ ਦਾ ਚੇਲਾ ਕੋਈ ਗਲਤ ਕੰਮ ਨਹੀਂ ਕਰੇਗਾ, ਕਿਸੇ ਦਾ ਦਿਲ ਨਹੀਂ ਦੁਖਾਏਗਾ, ਹੰਕਾਰ ਨਹੀਂ ਰੱਖੇਗਾ। ਇਹ ਸਤਿਗੁਰੂ ਜੀ ਇਹੀ ਸਮਝਾ ਰਹੇ ਨੇ, ਭਾਈ ਗੁਰੂ ਵਾਲਾ ਬਣ, ਤੇਰਾ ਫਾਇਦਾ ਹੀ ਫਾਇਦਾ ਹੈ। ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ, ਕਿ ਭਾਈ ਬਿਨਾਂ ਗੁਰੂ ਦੀ ਸੇਵਾ ਦੇ ਕਾਲ ਨੇ ਛੱਡਣਾ ਨਹੀਂ ਹੈ। ਸਾਧ ਸੰਗਤ ਜੀ, ਮਾਇਆ ਮੋਹੈ ਦੇਵੀ ਸਭ ਦੇਵਾ, ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਸਾਧ ਸੰਗਤ ਜੀ ਛੱਡਣ ਵਾਲਾ ਨਹੀਂ ਹੈ ਜੇ ਸਾਡੇ ਕੋਲ ਗੁਰੂ ਦਾ ਗਿਆਨ ਨਹੀਂ ਹੈ। ਸਾਧ ਸੰਗਤ।
ਸਾਧ ਸੰਗਤ ਜੀ, ਗੁਰੂ ਦਾ ਗਿਆਨ ਨਹੀਂ ਹੈ ਸਾਡੇ ਕੋਲ, ਤੇ ਜੇ ਸਾਡੇ ਕੋਲ ਗੁਰੂ ਦੇ ਬਚਨ ਨਹੀਂ ਨਿਭਾਏ ਜਾਂਦੇ, ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ, ਮਾਇਆ ਮੋਹੈ ਦੇਵੀ ਸਭ ਦੇਵਾ, ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਛੱਡਣਾ ਨਹੀਂ ਹੈ ਸਾਧ ਸੰਗਤ ਜੀ ਕਾਲ ਨੇ। ਸੋ ਇੰਨੀਆਂ ਕੁ ਬੇਨਤੀ ਹੈ ਸਾਧ ਸੰਗਤ ਜੀ ਅੱਜ ਦੀ ਪ੍ਰਵਾਨ ਕਰਿਓ। ਸਾਧ ਸੰਗਤ ਜੀ, ਪਾਵਨ ਪਵਿੱਤਰ ਅੰਮ੍ਰਿਤ ਬਾਣੀ ਨਾਲ ਜੁੜੇ ਰਹੋ, ਗੁਰਬਾਣੀ ਨੂੰ ਪੜ੍ਹੋ, ਸਾਧ ਸੰਗਤ ਜੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਭਾਈ ਆਪਣੀ ਜ਼ਿੰਦਗੀ ਵਿੱਚ ਪ੍ਰੈਕਟੀਕਲੀ ਲੈ ਕੇ ਆਓ। ਇਹਦੇ ਉੱਪਰ ਆਪਾਂ ਚੱਲਣਾ ਹੈ। ਜੋ ਗੁਰਬਾਣੀ 'ਚ ਲਿਖਿਆ ਨਾ ਸਾਧ ਸੰਗਤ ਜੀ, ਉਹ ਆਪਾਂ ਬਣ ਕੇ ਦਿਖਾਣਾ ਹੈ। ਕੋਸ਼ਿਸ਼ ਕਰੀਏ ਸਾਧ ਸੰਗਤ ਜੀ, ਇੱਕ ਦਿਨ ਪੂਰੇ ਵੀ ਹੋ ਜਾਵਾਂਗੇ, ਪਰਫੈਕਟ ਵੀ ਹੋ ਜਾਵਾਂਗੇ। ਤੇ ਗੁਰੂਆਂ ਨੇ ਕਿਹਾ ਨਾ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam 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 Sohang Satnam.